ਕਹਿੰਦੇ ਨੇ ਜਦ ਵਿਆਹ ਤੋਂ ਬਾਅਦ પતિ ਪਤਨੀ ਆਪਣੇ ਬੰਧਨ ਦੇ ਵਿੱਚ ਵੱਜ ਜਾਂਦੇ ਨੇ ਤਾਂ ਆਪਸੀ ਇਮਾਨਦਾਰੀ ਜ਼ਰੂਰੀ ਹੈ ਪਰ ਜੇਕਰ ਵਿਆਹ ਤੋਂ ਬਾਅਦ ਵੀ પતિ ਜਾਂ ਪਤਨੀ ਵਿੱਚੋਂ ਕੋਈ ਵੀ ਗੈਰ ਸਬੰਧ ਬਣਾਉਂਦਾ ਹੈ ਤਾਂ ਉਸਦੇ ਨਤੀਜੇ ਅਕਸਰ ਹੀ ਭਿਆਨਕ ਨਿਕਲਦੇ ਨੇ ਤੇ ਅਜਿਹਾ ਹੀ ਕੁਝ ਮਾਮਲਾ ਬਰਨਾਲਾ ਦੇ ਤਪਾ ਮੰਡੀ ਦੇ ਨੇੜੇ ਪਿੰਡ ਮਹਿਤੋਤ ਸਾਹਮਣੇ ਹੁੰਦਾ ਜਿੱਥੇ ਇੱਕ પતિ ਪਤਨੀ ਦੇ ਵੱਲੋਂ ਜ਼ਹਿਰੀਲਾ ਪਦਾਰਥ ਨਿਕਲ ਕੇ ਖੁਦਕੁਸ਼ੀ ਕਰ ਲਈ ਚੰਦੀ ਹੈ ਦਰਅਸਲ ਲੱਕੜ ਦਾ ਕੰਮ ਕਰਨ ਵਾਲਾ 50 ਸਾਲ ਦਾ ਨਿਰਮਲ ਸਿੰਘ ਅਤੇ ਉਸ ਦੀ ਪਤਨੀ ਰਮਨਦੀਪ कौर ਜਿਨਾਂ ਵੱਲੋਂ ਕੀ ਲੰਗੀ ਰਾਤ ਜ਼ਹਿਰੀਲਾ ਪਦਾਰਥ ਨਿਕਲ ਕੇ ਖੁਦਕੁਸ਼ੀ ਕਰ ਲਈ ਗਈ। ਖੁਦਕੁਸ਼ ਦਾ ਕਾਰਨ ਨੇੜੇ ਰਹਿਦੀ ਗਵਾਂਢੀ ਵੱਲੋਂ ਤੰਗ ਪਰੇਸ਼ਾਨ ਕਰਨਾ, ਬਲੈਕਮੇਲ ਕਰਨਾ।ਦਰਅਸਲ ਮ੍ਰਿਤਕ ਨਿਰਮਲ ਸਿੰਘ ਦੀ ਪਤਨੀ ਨਾਲ ਗਵਾਂਢੀ ਦੇ ਨਜਾਇਜ਼ ਸਬੰਧ ਸੀ। ਜਿਸ ਤੋਂ ਬਾਅਦ ਕੀ ਪਿੰਡ ਦੇ ਹੀ ਗਵਾਂਢ ਵਿੱਚ ਰੰਦੇਸ ਵਿਅਕਤੀ ਦੇ ਵੱਲੋਂ ਉਸਦੇ ਪਤੀ ਨਾਲ ਸਬੰਧ ਹੋਣ ਦੇ ਕਾਰਨ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗਾ, ਬਲੈਕਮੇਲ ਕੀਤਾ ਜਾਣ ਲੱਗਾ। ਹਾਲਾਂਕਿ ਨਿਰਮਲ ਸਿੰਘ ਵੱਲੋਂ ਗੱਲ ਸਮਝਾਉਣ ਦੀ, ਮਾਮਲਾ ਸੁਧਾਰਨ ਦੀ ਕੋਸ਼ਿਸ਼ ਤਾਂ ਕੀਤੀ ਗਈ ਪਰ ਗਵਾਂਢੀ ਮੰਨਿਆ ਨਹੀਂ ਤੇ ਉਸਦੀ ਪਤਨੀ ਦੀਆਂ ਫੋਟੋਆਂ ਤੇ ਵੀਡੀਓਜ਼ ਨੂੰ ਲੈ ਕੇ ਬਲੈਕਮੇਲ ਕਰਨ ਲੱਗਾ। ਜਿਸ ਤੋਂ ਬਾਅਦ ਕੋਈ ਰਸਤਾ ਨਾ ਦੇਖਦੇ ਹੋਏ ਨਰਮਲ ਸਿੰਘ ਤੇ ਉਸਦੀ ਪਤਨੀ ਦੇ ਵੱਲੋਂ ਖੁਦ ਖੁਸ਼ੀ ਕਰ ਲਈ ਜਾਂਦਾ ਹੈ ਖੁਦ ਨੂੰ ਕਮਰੇ ਵਿੱਚ ਬੰਦ ਕਰਕੇ ਐਥੋਂ ਤੱਕ ਕਿ ਉਹਨਾਂ ਦੇ ਵੱਲੋਂ ਕੰਧ ਤੇ ਨੋਟ ਵੀ ਲਿਖਿਆ ਜਾਂਦਾ ਸੁਇਸਾਈਡ ਨੋਟ ਉਧਰ ਨੇੜੇ ਰਹਿੰਦੇ ਜੋ ਗਵਾਂਡੀ ਨੇ ਉਹਨਾਂ ਦੇ ਲੱਗੀ ਸੀ ਸੀਸੀਟੀਵੀ ਕੈਮਰੇ 'ਚ ਵੀ ਇੱਕ ਵੀਡੀਓ ਸਾਹਮਣੇ ਆਉਂਦੀ ਏ ਜਿੱਥੇ ਕਿਸੇ ਚੀਜ਼ ਨੂੰ ਖੇਤ ਵੱਲ ਸੁੱਟਦਾ ਹੋਇਆ ਨਿਰਮਲ ਸਿੰਘ ਨਜ਼ਰ ਆਉਂਦਾ ਤੇ ਉਹਦੇ ਹੱਥ 'ਚ ਗਲਾਸ ਹੈ ਨਿਰਮਲ ਸਿੰਘ ਨੇ ਆਪਣੇ ਹੱਡ ਬੀਤੀ ਸੋਸ਼ਲ ਮੀਡੀਆ ਤੇ ਵੀ ਬਿਆਨ ਕੀਤਾ ਆਖਰੀ ਵੀਡੀਓ ਪਾ ਕੇ ਤੇ ਇਸ ਦੇ ਨਾਲ ਹੀ ਉਸਨੇ ਕੰਨਦੇ ਤੇ ਸੁਸਾਈਡ ਨੋਟ ਲੈ ਕੇ ਗਿਆ ਤੇ ਉਹਨਾਂ ਨੇ ਮੰਗ ਕੀਤੀ ਹੈ આરોપી ਪਰਿਵਾਰ ਦੇ ਫਾਂਸੀ ਦੀ ਜਿਸ ਤੋਂ ਬਾਅਦ ਜਦੋਂ ਇਸ ਬਾਰੇ ਪੁਲਿਸ ਨੂੰ ਪਤਾ ਚੱਲਦਾ ਹੈ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਦੱਸਦੇ ਕਿ ਇਸ ਮਾਮਲੇ ਨੂੰ ਲੈ ਕੇ ਐਸ ਐਚਓ ਸ਼ਰੀਫ ਖਾਨ ਦਾ ਕਹਿਣਾ ਹੈ ਕਿ ਇਹ ਘਟਨਾ ਦਾ ਪਤਾ ਚੱਲਦੇ ਪੁਲਿਸ ਮੌਕੇ ਤੇ ਪਹੁੰਚੀ ਮੌਕੇ ਦਾ ਜੁਆਇਜ਼ਾ ਲਿਆ ਗਿਆ ਹੈ ਤੇ ਦੋਵਾਂ ਦੀ ਜਮਿਤ ਦੇਹਾਨੇ ਉਹਨਾਂ ਨੂੰ ਹਸਪਤਾਲ ਪੇਜ ਦਿੱਤਾ ਗਿਆ ਹੈ ਹਾਲਾਂਕਿ ਮ੍ਰਿਤਕ ਦੇ ਕੋਲ ਇੱਕ ਸੁਸਾਇਡ ਨੋਟ ਵੀ ਮਿਲਿਆ ਜਿਸ 'ਚ ਪਤਨੀ ਦੇ ਰਿਸ਼ਤੇ ਬਾਰੇ ਵੀ ਜ਼ਿਕਰ ਕੀਤਾ ਗਿਆ ਫਿਲਹਾਲ ਪੁਲਿਸ ਦਾ ਕਹਿੰਦਾ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਪਰਿਵਾਰਿਕ ਬਿਆਨਬਰਾਂ ਦੇ ਬਿਆਨ ਤੇ ਕਾਰਵਾਈ ਕੀਤੀ ਜਾ ਰਹੀ ਹੈ ਮੇਰਾ ਨਾਮ ਹੈ ਬਾਈ ਗਰਦੀਪ ਸਿੰਘ ਸਾਡੇ ਪਿੰਡ ਮੇਰੇ ਨਾਲ ਮੁੰਡਾ ਪੜਦਾ ਤੀ ਨਰਮਲ ਸਿੰਘ ਉਹ ਰਾਤ ਬਹੁਤ ਸਾਡੇ ਪਿੰਡ ਮੰਦ ਭਾਗੀ ਹਾਫਰ ਹੋਈ ਹੈ ਜੀ ਦੋਨਾਂ ਜੀਆਂ ਨੇ ਪਹਿਲਾਂ ਤਾਂ ਉਹਦੇ ਆਪਦੇ ਘਰ ਵਾਲੀ ਨੂੰ ਉਹ ਕਰਿਆਗਾ ਉਦੋਂ ਬਾਅਦ ਆਪ ਕੋ ਸਫਾ ਪੀ ਕੇ ਆਪ ਉਹ ਡੈਥ ਕਰ ਲਈ ਬੰਦਾ ਬਹੁਤ ਵਧੀਆ ਤੀਆ ਮੇਰੇ ਨਾਲ ਪੜਦਾ ਕਰਕੇ ਲੱਕੜ ਦਾ ਕੰਮ ਕਰਦਾ ਤੀਗਾ ਇੱਕ ਮੁੰਡਾ ਦੋਹੇ ਜੀ ਆਪ ਦੀ ਹੈ ਛੋਟਾ ਪਰਿਵਾਰ ਤੀ ਵਧੀਆ ਸਾਰੇ ਪਿੰਡ ਚ ਬਹੁਤ ਲਹਿਰ ਦੀ ਸੋਗ ਦੀ ਲਹਿਰ ਹੋਈ ਪਈ ਹੈ ਜੀ ਸਾਰਾ ਪਿੰਡ ਅੱਜ ਰੋਟੀ ਨਹੀਂ ਪੱਕਦੀ ਕਿਸੇ ਦੀ ਜੀ ਮਾਂ ਕੀ ਕਰਦੇ ਹੈਗੇ ਜਿਹੜਾ ਪੰਦ ਭਾਗੀ ਕਟਣਾ ਹੈਗੇ ਜਾਂਚਵਰੇ ਹਾਂਜੀ ਸਾਰਾ ਸਾਰਾ ਪ੍ਰਸ਼ਾਸਨ ਪਹੁੰਚਿਆ ਹੋਇਆ ਇੱਥੇ ਸਾਰਾ ਪਿੰਡ ਸਾਡਾ ਇਹੀ ਕਹਿੰਦਾ ਵੀ ਸਾਰੀ ਇਹ ਜਾਂਚ ਹੋਵੇ ਵੀ ਇਹ ਕੀ ਗੱਲ ਹੋਈ ਹੈ ਜੀ ਨਿੱਕਾ ਜਿਹਾ ਮੁੰਡਾ ਹੈਗਾ ਉਹ ਬਹੁਤ ਔਖੇ 12 13 ਸਾਲ ਦਾ ਮੁੰਡਾ ਹੈ ਉਹ ਕੀ ਵਿਚਾਰੇ ਦੀ ਉਮਰ ਹੈ ਉਹ ਕੀ ਕਰੂਗਾ ਉਹ ਆਇਆ ਜੀ ਕੰਮ ਕੀ ਕਰਦਾ ਸੀ ਇਹ ਲੱਕੜ ਦਾ ਕੰਮ ਕਰਦਾ ਸੀ ਜੋੜੀਆਂ ਨਹੀਂਆਂ ਹਾਂ ਜੋੜੀਆਂ ਜੋੜੀਆਂ ਬੈੱਡ ਬੱਡ ਬਣਾਉਂਦਾ ਸੀਗਾ ਬਹੁਤ ਨਰਮ ਬੰਦਾ ਤੀ ਸਾਡੇ ਨਾਲ ਜਦੋਂ ਇਹ ਪੜਦਾ ਹੁੰਦਾ ਕੁਛ ਮਰਜ਼ੀ ਕਹੀ ਜਾਂਦੇ ਜਮਾ ਅਜਤ ਮੇਰਾ ਨਾਮ ਲਾਹਵ ਸਿੰਘ ਆ ਜੀ ਮੇਰੇ ਬ੍ਰਦਰ ਜੋ ਰਾਤ ਸੁਸਾਈਡ ਕਰ ਗਏ ਨਾਲ ਮੇਰੇ ਭਾਬੀ ਜੀ ਸਾਡੇ ਇੱਥੇ ਗਮਾਨ ਦੇ ਮੁੰਡਾ ਬੰਗ ਪਰੇਸ਼ਾਨ ਕਰਦਾ ਸੀਗਾ ਜਿਹਦਾ ਨਾਮ ਪ੍ਰੀਤ ਹੈ ਔਰ ਮੇਰਾ ਬ੍ਰਦਰ ਮਾਰਨ ਤੋਂ ਪਹਿਲਾਂ ਕੰਧ ਤੇ ਸੁਸਾਈਡ ਨੋਟ ਵੀ ਲਿਖ ਕੇ ਗਿਆ ਔਰ ਦੋ ਕਾਗਜ਼ੀ ਚਿੱਟੇ ਕਾਗਜ਼ ਸੀਗੇ ਉਹਨਾਂ ਤੇ ਵੀ ਲਿਖਿਆ ਸੀ ਅਸੀਂ ਉਸ ਤੋਂ ਪਹਿਲਾਂ ਵੀ ਇਹਨਾਂ ਦੇ ਘਰ ਜਾ ਕੇ ਇਨਾਂ ਦੇ ਪਰਿਵਾਰ ਨੂੰ ਵੀ ਸਮਝਾ ਕੇ ਆਏ ਸੀ ਵੀ ਇਹ ਕੰਮ ਆਪਣਾ ਗਮਾਂਡ ਹੈ ਇਹ ਹੋਣਾ ਨਹੀਂ ਚਾਹੀਦਾ ਔਰ ਜਿਹੜਾ ਮਤਲਬ ਇਹਨਾਂ ਨੇ ਬੱਚੇ ਨੂੰ ਸੁਝਾਉਣ ਦੀ ਬਜਾਏ ਖੁਦ ਆਪ ਵੀ ਇਹਦਾ ਸਾਥ ਦਿੱਤਾ ਔਰ ਕਹਿੰਦੇ ਵੀ ਜੇ ਸਾਡੇ ਬੇਟੇ ਨੂੰ ਕੁਝ ਹੋ ਗਿਆ ਤਾਂ ਮਤਲਬ ਤੁਸੀਂ ਜ਼ਿੰਮੇਵਾਰ ਹੋਵੋਗੇ ਔਰ ਮੇਰੇ ਬ੍ਰਦਰ ਨੇ ਜੋ ਨੋਟ ਲਿਖਿਆ ਹੈ ਉਹਦੇ ਤੇ ਇਹ ਮੰਗ ਕੀਤੀ ਹੈ ਵੀ ਮੈਂ ਮੇਰਾ ਛੋਟਾ ਬੇਟਾ 15 ਸਾਲ ਦਾ ਵੀ ਉਹਨੂੰ ਮਤਲਬ ਕਿ ਵੀ ਬਾਅਦ ਚ ਸਾਹਮਣ ਵਾਲਾ ਵੀ ਕੋਈ ਹੈ ਨਹੀਂ ਸੀ ਤੇ ਜੋ ਵੀ ਇਹ ਤੇ ਬਣਦੀ ਕਾਰਵਾਈ ਹੈ ਉਹ ਮਤਲਬ ਹੋਣੀ ਚਾਹੀਦੀ ਹੈ ਤੇ ਦੂਸਰੀ ਗੱਲ ਵੀ ਜਿਹੜੇ ਇਹ ਸਮਝਾਇਆ ਬਈ ਸੀਗਾ ਇਹਨਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਇਹ ਕੰਮ ਕੀਤਾ ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿਹੜਾ ਹੈਗਾ ਸੁਸਾਇਟੀ ਨੋਟ ਦੇ ਵਿੱਚ ਕਿਹਨਾਂ ਦਾ ਨਾਮ ਲਿਖਿਆ ਮੰਗ ਕੀ ਕੀਤੀ ਗਈ ਹੈਗੀ ਮੰਗ ਕੀਤੀ ਗਈ ਹੈ ਵੀ ਜਿਹੜਾ ਪ੍ਰੀਤ ਮੁੰਡਾ ਅਕਾ ਨੌ ਦਾ ਧਰਮਪ੍ਰੀਤ ਹੈ ਔਰ ਉਹਨਾਂ ਦੇ ਮਾਪੇ ਹੈ ਉਹਨਾਂ ਦੇ ਸਾਰਿਆਂ ਦੇ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਭਜਕੀ ਸੀ ਜੱਸਾ। ਬਜਾ ਬਲੈਕਮੇਲ ਕਰਦਾ ਸੀਗਾ ਜੀ। ਮਤਲਬ ਕਿ ਵੀ ਭਜਾਈ ਨੂੰ ਕਹਿੰਦਾ ਸੀਗਾ ਸਬੰਧ ਬਣਾਉਣ ਲਈ ਤੇ ਜੋ ਮੇਰਾ ਬ੍ਰਦਰ ਬਹੁਤ ਨਰਮ ਸੀਗਾ ਔਰ ਇਹ ਗੱਲਾਂ ਨਾ ਚੱਲ ਸਕਿਆ ਤੇ ਰਾਤੀ ਇਹ ਕੰਮ ਹੋ ਗਿਆ। ਕਿਵੇਂ ਸੁਸਾਇਡ ਕਿਵੇਂ ਕੀਤਾ ਇਹਨੇ? ਸੁਸਾਇਡ ਦਾ ਕੋਈ ਜ਼ਹਿਰੀਲੀ ਚੀਜ਼ ਖਾ ਲਈ। ਪਿੱਛੇ ਪਰਿਵਾਰ ਦੇ ਵਿੱਚ ਕੌਣ ਰਹਿ ਗਿਆ ਜੀ? ਪਰਵਾਰ ਚ ਬੇਟਾ ਜੀ ਉਹਨਾਂ ਦਾ 15 ਸਾਲ ਦਾ ਜਿਹੜਾ ਇਕੱਲਾ ਹੀ ਰਹਿ ਗਿਆ ਜੀ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈਗੀ ਉਹਨਾਂ ਨੇ ਹਾਂ ਜੀ ਵੀਡੀਓ ਪਾ ਕੇ ਰਾਤ ਮਤਲਬ ਕਿ ਉਸ ਤੋਂ ਬਾਅਦ ਹੀ ਸੁਸਾਇਡ ਕੀਤਾਗਾ ਪਹਿਲਾਂ ਵੀਡੀਓ ਪਾਈਆਂ ਨਹੀਂ ਆ ਸਰ ਕੀ ਕਹਿਣਾ ਚਾਹਣੇ ਇੱਕ ਦੋ ਮੌਤਲਾ ਮਾਮਲਾ ਸਾਹਮਣੇ ਆਇਆ ਹੈ ਸਰ ਪਤੀ ਪਤਨੀ ਦੀ ਮੌਤਲਾ ਮਾਮਲਾ ਸਾਹਮਣੇ ਆਇਆ ਪਿੰਡ ਮਹਿਤਤ ਸਰ ਅੱਜ ਸਾਨੂੰ ਪਿੰਡੋਂ ਸੂਚਨਾ ਮਿਲੀ ਸੀ ਕਿ ਨਰਮਲ ਸਿੰਘ son of ਬਲਵੰਤ ਸਿੰਘ ਤੇ ਉਸਦੀ ਪਤਨੀ ਰਮਨਦੀਪ ਕੌਰ ਪਤਨੀ ਨਰਮਲ ਸਿੰਘ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰ ਲਈ ਜਿਹਦੇ ਕਰਕੇ ਅਸੀਂ ਅੱਜ ਇੱਥੇ ਆਏ ਸੀ ਇੱਥੇ ਸਾਨੂੰ ਕੁਝ ਕਲੂ ਮਿਲਿਆ ਜਿਹਦੇ ਤੋਂ ਜਾਹਰ ਹੋ ਰਿਹਾ ਹੈ ਕਿ ਇਹਨਾਂ ਨੇ ਕਿਸੇ ਤੋਂ ਤੰਗ ਪਰੇਸ਼ਾਨ ਹੋ ਕੇ ਇਹ ਸੁਸਾਇਸਾਈਡ ਕੀਤਾ ਸਰ ਕੋਈ ਸੁਸਾਇਸਾਈਡ ਵੀ ਮਿਲਿਆ ਹੈਗਾ ਲੈਟਰ ਮਿਲਿਆ ਕੋਈ ਕੰਤ ਵੀ ਲਿਖਿਆ ਹੋਇਆ ਹੈਗਾ ਕੁਝ ਹੈਗੇ ਸ਼ਰਾਖ ਜਿਹੜੇ ਤਫਤੀਸ਼ ਦੇ ਦੌਰਾਨ ਦੇਖ ਰਹੇ ਆ ਹਾਲੇ ਫਿਲਹਾਲ ਉਹਨਾਂ ਬਾਰੇ ਉਹਨਾਂ ਨੂੰ ਜਗਰ ਨਹੀਂ ਕਰ ਸਕਦੇ ਸਰ ਮ੍ਰਿਤਕ ਕੀ ਕੰਮ ਕਰਦਾ ਸੀ ਕੋਣ ਕੋਣ ਪਰਿਵਾਰ ਦੇ ਵਿੱਚ ਰਹਿ ਰਿਹਾ ਸੀ ਮ੍ਰਿਤਕ ਲੱਕੜੀ ਦਾ ਕੰਮ ਕਰਦਾ ਸੀ ਮਿਸਤਰੀ ਸੀ ਉਹ ਤੇ ਉਹਦੀ ਪਤਨੀ ਰਮਨਦੀਪ कौर ਤੇ ਉਹਦਾ ਇੱਕ ਬੇਟਾ 15 ਸਾਲ ਦਾ ਉਹ ਤਿੰਨੋਂ ਇੱਥੇ ਰਹਿ ਰਹੇ ਸੀ ਸਰ ਕਿਵੇਂ ਖੁਦਕੁਸ਼ੀ ਕਿਵੇਂ ਕੀਤੀ ਸਰ ਕੋਈ ਪਤਾ ਲੱਗਿਆ ਇਹਨਾਂ ਨੇ ਜੀ ਕੋਈ ਜ਼ਹਿਰੀਲੀ ਚੀਜ਼ ਨਿਕਲ ਕੇ ਖੁਦਕੁਸ਼ੀ ਕੀਤੀ ਹੋਈ ਲੱਗਦੀ ਹੈ ਜੀ ਸਰ ਬਾਕੀ ਦੇਖਦੇ ਆ ਹੁਣ ਜਿਹੜੇ ਇਹਨਾਂ ਦੇ ਡੈਡ ਬਣੀਆਂ ਉਹ ਮੌਰਚਰੀ ਰਖਵਾ ਦਿੱਤੀਆਂ ਗਈਆਂ ਤੇ ਬਾਕੀ ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜੀ ਜੋ ਡਾਕਟਰ ਸਾਹਿਬ ਰਿਪੋਰਟ ਦੇਣਗੇ ਉਹਦੇ ਮੁਤਾਬਕ ਮੰਨਦੀ ਕਾਰਵਾਈ ਕੀਤੀ ਜਾਊਗੀ ਬਿਲਕੁਲ ਜੀ ਫਰੈਂਸਿਕਸ ਟੀਮਾਂ ਆ ਚੁੱਕੀਆਂ ਨੇ ਜਿਹੜੀਆਂ ਆਪਦੀ ਕਾਰਵਾਈ ਕਰ ਰਹੀਆਂ ਨੇ